ਹਾਂਜੀ, ਕਿਵੇਂ ਹੋ ਸਾਰੇ ਹਨਾ? ਤੇ ਅੱਜ ਆਪਾਂ ਤੁਹਾਨੂੰ ਪਤਾ ਹੀ ਆ ਮੱਝਾਂ ਨਵਾਈਆਂ ਸੀਗੀਆਂ ਹਨਾ, ਤੇ ਹੁਣ ਆਪਾਂ ਇਹਨਾਂ ਦੇ ਲੱਗੇ ਸੀਗੇ ਸਰੋਂ ਦਾ ਤੇਲ ਲਾਉਣ ਹਨਾ, ਸਰੋਂ ਦੇ ਤੇਲ ਦੀ ਮਾਲਿਸ਼ ਕਰਨ। ਸਰੋਂ ਦੇ ਤੇਲ ਦੇ ਫਾਇਦੇ ਤੁਹਾਨੂੰ ਸਭ ਨੂੰ ਹੀ ਪਤਾ ਹੋਣਗੇ ਤੇ ਚਲੋ ਆਪਾਂ ਦੱਸਦੇ ਵੀ ਹਾਂ ਹਨਾ ਵੀਡੀਓ ਦੇ ਵਿੱਚ। ਤੇ ਆਪਾਂ ਨੂੰ ਜਿਵੇਂ ਪਹਿਲਾਂ ਤਾਂ ਹੁੰਦਾ ਗਾ ਵੀ ਖੁਸ਼ਕੀ ਹੋ ਜਾਂਦੀ ਹੈ ਨਾ ਪਸ਼ੂਆਂ ਦੇ ਪਿੰਡੇ ਤੇ, ਇੱਕ ਤਾਂ ਵੀਰੇ ਇਹਦੇ ਨਾਲ ਉਹ ਦੂਰ ਹੋ ਜਾਂਦੀ ਆ, ਖਤਮ ਹੋ ਜਾਂਦੀ ਆ ਉਹ ਪ੍ਰੋਬਲਮ ਹਨਾ। ਸੈਕਿੰਡ ਗੱਲ ਵੀ ਜਿਹੜੇ ਖੌੜੇ ਵਗੈਰਾ ਪੈ ਜਾਂਦੇ ਆ ਹਨਾ ਪਸ਼ੂਆਂ ਦੇ, ਉਹ ਖਤਮ ਹੋ ਜਾਂਦੇ ਹੈਗੇ। ਇੱਕ ਸ਼ਾਈਨਿੰਗ ਬਣੀ ਰਹਿੰਦੀ ਆ ਤੇਲ ਨਾਲ ਹਨਾ ਪਸ਼ੂਆਂ ਦੀ। ਤੇ ਬਾਕੀ ਜਿਵੇਂ ਹੁਣ ਅੱਗੇ ਗਰਮੀ ਆ ਗਈ ਹਨਾ, ਗਰਮੀ ਦੇ ਵਿੱਚ ਤਾਂ ਬਹੁਤ ਜ਼ਰੂਰੀ ਆ ਆਪਾਂ ਆਪਣੇ ਪਸ਼ੂਆਂ ਦੇ ਮਾਰਿਆ ਕਰਾਂਗੇ ਹਨਾ ਤੇਲ ਸਰੋਂ ਦਾ। ਇਹਦੇ ਨਾਲ ਨਾ ਪਸ਼ੂਆਂ ਦੀ ਜਿਹੜੀ ਸ਼ਾਈਨਿੰਗ ਆ ਉਹ ਵਧੀਆ ਬਰਕਰਾਰ ਰਹਿੰਦੀ ਆ ਹਨਾ। ਇੱਕ ਜਿਵੇਂ ਨਾ ਪ੍ਰੋਬਲਮ ਆਉਂਦੀ ਆ, ਹੁਣ ਜਿਵੇਂ ਤੁਸੀਂ ਵੀਡੀਓ 'ਚ ਆਪਣੇ ਜਾਨਵਰ ਦੇਖਦੇ ਆ ਹਨਾ, ਕਿੰਨੇ ਨੇੜੇ ਨੇੜੇ ਖੜੇ ਹੁੰਦੇ ਆ, ਪਰ ਅੱਜ ਤੱਕ ਆਪਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਗੀ। ਕਈ ਵੀਰਾਂ ਦੇ ਜਿਵੇਂ ਮੱਝਾਂ ਸਿੰਗ 'ਚ ਰੱਸੇ ਪਾ ਲੈਂਦੀਆਂ ਨੇਗੀਆਂ ਹਨਾ, ਜਾਂ ਸੰਗਲ ਪਾ ਲੈਂਦੀਆਂ ਨੇਗੀਆਂ, ਉਹ ਤਾਂ ਹੀ ਪਾਉਂਦੀਆਂ ਜਦੋਂ ਉਹਨਾਂ ਦੇ ਸਿੰਗਾਂ ਦੇ ਵਿੱਚ ਖੁਰਕ ਹੁੰਦੀ ਆ ਹਨਾ, ਉਸ ਪ੍ਰੋਬਲਮ ਕਰਕੇ ਪਾਉਂਦੀਆਂ, ਉਹ ਖੁਸ਼ਕ ਹੁੰਦੇ ਨੇ ਹਨਾ। ਉਹ ਜਦੋਂ ਸਮਾਰ ਕੇ ਤੇਲ ਵੱਜ ਜਾਂਦਾ ਸਿੰਗਾਂ ਦੇ ਵਿੱਚ, ਪੁੜਪੜੀਆਂ ਦੇ ਵਿੱਚ ਹਨਾ, ਤੇ ਉਹ ਜਿਹੜੀ ਪ੍ਰੋਬਲਮ ਹੁੰਦੀ ਆ ਖੁਸ਼ਕੀ ਦੀ ਉਹ ਖਤਮ ਹੋ ਜਾਂਦੀ ਆ। ਕਈ ਮੱਝਾਂ ਹੁੰਦੀਆਂ ਦੇਖੋ ਹਨਾ, ਰਾਤ ਨੂੰ ਜਾਂ ਦਿਨੇ ਵੀ ਉਹ ਖੁਰਲੀਆਂ ਦੇ ਨਾਲ ਆਪਣੇ ਸਿੰਗਾਂ ਨੂੰ ਹਨਾ ਘਸਾ ਰਹੀਆਂ ਹੁੰਦੀਆਂ ਨੇਗੀਆਂ, ਉਹ ਤਾਂ ਹੀ ਹੁੰਦੀਆਂ, ਉਹ ਖੁਸ਼ਕੀ ਦੀ ਮਾਰ ਹੀ ਪਸ਼ੂ ਕਰਦੇ ਹੈਗੇ ਹਨਾ। ਆਪਣੇ ਅੱਜ ਤੱਕ ਇਹੋ ਜਿਹੀ ਕਦੇ ਕੋਈ ਪ੍ਰੋਬਲਮ ਨਹੀਂ ਆਈ, ਇੰਨੇ ਨੇੜੇ ਖੜੇ ਆ ਪਸ਼ੂ, ਇੱਕ ਦੂਜੇ ਦੇ ਵੀ ਕਦੇ ਸੰਗਲ ਜਾਂ ਰੱਸਾ ਨਹੀਂ ਪਾਇਆ ਹੈਗਾ ਪਸ਼ੂਆਂ ਨੇ, ਟਾਈਮ ਟੂ ਟਾਈਮ।